ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਪੰਜਾਬ ਦੇ ਕਈ ਸਕੂਲਾਂ 'ਚ ਅੱਜ ਛੁੱਟੀ ਦਾ ਐਲਾਨ। ਦਲਿਤ ਤੇ ਆਦੀਵਾਸੀ ਭਾਈਚਾਰਿਆਂ ਨੇ ਭਾਰਤ ਬੰਦ ਦਾ ਦਿੱਤਾ ਸੱਦਾ, ਪੰਜਾਬ ਭਰ 'ਚ ਰੋਸ ਪ੍ਰਦਰਸ਼ਨ। ਹੁਣ ਰਾਸ਼ਨ ਦੀਆਂ ਦੁਕਾਨਾਂ ਦੇ ਆਉਣਗੇ ਚੰਗੇ ਦਿਨ, ਸਸਤੇ ਰਾਸ਼ਨ ਦੀਆਂ ਦੁਕਾਨਾਂ ਦੀ ਥਾਂ ਹੋਣਗੇ ਜਨ ਪੋਸ਼ਣ ਕੇਂਦਰ, ਚਾਰ ਸੂਬਿਆਂ 'ਚ ਪਾਇਲਟ ਪ੍ਰੋਜੈਕਟ ਸ਼ੁਰੂ। ਹਰ ਹਾਲ 'ਚ ਗ੍ਰਿਫਤਾਰ ਹੋਣਗੇ ਸੰਜੇ ਸਿੰਘ, ਐਮਪੀ ਐਮਐਲਏ ਕੋਰਟ ਨੇ ਜਾਰੀ ਕੀਤੇ ਗ੍ਰਿਫਤਾਰੀ ਵਾਰੰਟ, ਸੰਜੇ ਸਿੰਘ ਨੂੰ 28 ਅਗਸਤ ਤੱਕ ਗ੍ਰਿਫਤਾਰ ਕਰਨ ਦੇ ਹੁਕਮ ਜਾਰੀ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਦਲਿਤ ਅਤੇ ਆਦੀਵਾਸੀ ਸੰਗਠਨਾਂ ਨੇ ਹਾਸ਼ੀਏ ਤੇ ਪਏ ਭਾਈਚਾਰਿਆਂ ਲਈ ਮਜ਼ਬੂਤ ਅਗਵਾਈ ਤੇ ਸੁਰੱਖਿਆ ਦੀ ਮੰਗ ਨੂੰ ਲੈ ਕੇ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਹੈ। ਇਸ ਵਿਚਾਲੇ ਪੰਜਾਬ ਦੇ ਕਈ ਸਕੂਲਾਂ 'ਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। National Confederation of Dalit and Adivasi Organisation ਨੇ ਮੰਗਾਂ ਦੀ ਇੱਕ ਸੂਚੀ ਜਾਰੀ ਕੀਤੀ ਹੈ, ਜਿਸ ਵਿੱਚ ਅਨੁਸੂਚਿਤ ਜਾਤੀਆਂ, ਅਨੁਸੂਚਿਤ ਕਬੀਲਿਆਂ ਤੇ ਹੋਰ ਪਛੜੀਆਂ ਸ਼੍ਰੇਣੀਆਂ ਲਈ ਨਿਆਂ ਤੇ ਸਮਾਨਤਾ ਦੀ ਮੰਗ ਸ਼ਾਮਿਲ ਹੈ। ਸੰਗਠਨਾਂ ਨੇ ਸੁਪਰੀਮ ਕੋਰਟ ਦੇ 7 ਜੱਜਾਂ ਦੇ ਬੈਂਚ ਵੱਲੋਂ ਦਿੱਤੇ ਹਾਲ ਹੀ ਦੇ ਫੈਸਲੇ ਦੇ ਉਲਟ ਨਜ਼ਰੀਆ ਅਪਣਾਇਆ, ਜੋ ਉਹਨਾਂ ਮੁਤਾਬਿਕ ਇਤਿਹਾਸਿਕ ਬਿੰਦਰਾ ਸਾਹਨੀ ਕੇਸ 'ਚ 9 ਜੱਜਾਂ ਦੀ ਬੈਂਚ ਵੱਲੋਂ ਦਿੱਤੇ ਗਏ ਫੈਸਲੇ ਨੂੰ ਕਮਜ਼ੋਰ ਕਰਦਾ ਹੈ, ਜਿਸ ਨੇ ਦੇਸ਼ ਵਿੱਚ ਰਿਜ਼ਰਵੇਸ਼ਨ ਲਈ ਰੂਪਰੇਖਾ ਤਿਆਰ ਕੀਤੀ ਸੀ। ਕਨਫੈਡਰੇਸ਼ਨ ਨੇ ਸਰਕਾਰ ਨੂੰ ਇਸ ਫੈਸਲੇ ਨੂੰ ਰੱਦ ਕਰਨ ਦੀ ਅਪੀਲ ਕੀਤੀ, ਕਿਉਂਕਿ ਇਹ ਅਨੁਸੂਚਿਤ ਜਾਤੀਆਂ ਤੇ ਅਨੁਸੂਚਿਤ ਕਬੀਲਿਆਂ ਦੇ ਸੰਵਿਧਾਨਿਕ ਅਧਿਕਾਰਾਂ ਲਈ ਖਤਰਾ ਹੈ। ਸੰਗਠਨ ਐਸਸੀ, ਐਸਟੀ ਤੇ ਓਬੀਸੀ ਲਈ ਰਾਖਵਾਂਕਰਨ ਬਾਰੇ ਸੰਸਦ ਤੋਂ ਨਵਾਂ ਕਾਨੂੰਨ ਪਾਸ ਕਰਨ ਦੀ ਵੀ ਮੰਗ ਕਰ ਰਿਹਾ ਹੈ, ਜਿਸ ਨੂੰ ਸੰਵਿਧਾਨ ਦੀ 9ਵੀਂ ਅਨੁਸੂਚੀ 'ਚ ਸ਼ਾਮਿਲ ਕਰਨ ਦੇ ਨਾਲ ਸੁਰੱਖਿਅਤ ਕੀਤਾ ਜਾਣਾ ਚਾਹੀਦਾ ਹੈ। ਕੇਂਦਰੀ ਖੁਰਾਕ ਮੰਤਰੀ ਪ੍ਰਹਿਲਾਦ ਜੋਸ਼ੀ ਨੇ ਉੱਤਰ ਪ੍ਰਦੇਸ਼, ਗੁਜਰਾਤ, ਰਾਜਸਥਾਨ ਤੇ ਤੇਲੰਗਾਨਾ 'ਚ 60 ਉਚਿਤ ਮੁੱਲ ਦੀਆਂ ਰਾਸ਼ਨ ਦੁਕਾਨਾਂ, ਜਿਨ੍ਹਾਂ ਨੂੰ ਫੇਅਰ ਪ੍ਰਾਈਸ ਸ਼ਾਪ ਵੀ ਕਿਹਾ ਜਾਂਦਾ ਹੈ, ਨੂੰ ਜਨ ਪੋਸ਼ਣ ਕੇਂਦਰ 'ਚ ਬਦਲਣ ਲਈ ਇੱਕ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਹੈ। ਇਸ ਕਦਮ ਦਾ ਮਕਸਦ ਐਫਪੀਐਸ ਦਾ ਮਕਸਦ ਆਮ ਲੋਕਾਂ ਦੀ ਪੋਸ਼ਣ ਦੇ ਮਾਮਲੇ 'ਚ ਪਹੁੰਚ 'ਚ ਸੁਧਾਰ ਕਰਨਾ ਹੈ। ਇਹ ਪਾਇਲਟ ਯੋਜਨਾ ਡੀਲਰਾਂ ਨੂੰ ਸਬਸਿਡੀ ਵਾਲੇ ਅਨਾਜ ਤੋਂ ਪਰੇ ਆਪਣੀ ਇਨਵੈਂਟਰੀ 'ਚ ਵਿਭਿੰਨਤਾ ਲਿਆਉਣ ਦੀ ਇਜਾਜ਼ਤ ਦੇਵੇਗਾ। ਇਹ ਦੁਕਾਨਾਂ ਹੁਣ ਬਾਜਰਾ, ਦਾਲਾਂ, ਡੇਅਰੀ ਉਤਪਾਦ ਤੇ ਰੋਜ਼ਾਨਾ ਦੀ ਲੋੜ ਨਾਲ ਜੁੜੇ ਹੋਰ ਸਮਾਨ ਰੱਖ ਸਕਦੀਆਂ ਨੇ। ਇਸ ਨਾਲ ਡੀਲਰਾਂ ਲਈ ਸੰਭਾਵਿਤ ਰੂਪ ਨਾਲ ਨਵੇਂ ਮਾਲੀਏ ਵਸੀਲੇ ਖੁੱਲ੍ਹ ਸਕਦੇ ਨੇ। ਜੋਸ਼ੀ ਨੇ ਉਦਘਾਟਨੀ ਸਮਾਗਮ 'ਚ ਕਿਹਾ ਕਿ ਇਹ ਬਦਲਾਅ ਦੋਵਾਂ ਲਈ ਫਾਇਦੇਮੰਦ ਹੋਏਗਾ। ਉਹਨੇ ਕਿਹਾ ਕਿ ਕੁਝ ਇਲਾਕਿਆਂ 'ਚ ਐਫਪੀਐਸ ਸਿਰਫ 8-9 ਦਿਨਾਂ ਲਈ ਖੁੱਲ੍ਹਦੇ ਨੇ, ਜਦੋਂ ਕਿ ਹੋਰ ਥਾਵਾਂ ਤੇ ਹਰ 3 ਮਹੀਨਿਆਂ 'ਚ ਸਿਰਫ ਇੱਕ ਵਾਰ ਖੁੱਲ੍ਹਦੇ ਨੇ, ਬਾਕੀ ਸਮੇਂ ਦੁਕਾਨਾਂ ਬੰਦ ਰਹਿੰਦੀਆਂ ਨੇ। ਮੰਤਰੀ ਨੇ ਜ਼ੋਰ ਦੇ ਕੇ ਕਿਹਾ ਕਿ FPS ਡੀਲਰਾਂ ਲਈ ਮੌਜੂਦਾ ਕਮਿਸ਼ਨ ਰਚਨਾ ਕਾਫੀ ਹੈ। ਇਸ ਨਾਲ ਦੁਕਾਨ ਦੀ ਥਾਂ ਜਨ ਸ਼ਕਤੀ ਦਾ ਜ਼ਿਆਦਾ ਅਸਰਦਾਰ ਤਰੀਕਾ ਲੱਭਣ ਦੀ ਲੋੜ ਹੈ। ਪਾਇਲਟ ਪ੍ਰੋਜੈਕਟ ਦੇ ਨਾਲ ਹੀ ਜੋਸ਼ੀ ਨੇ ਮੇਰਾ ਰਾਸ਼ਨ ਐਪ ਦਾ ਉੱਨਤ ਐਡੀਸ਼ਨ ਵੀ ਪੇਸ਼ ਕੀਤਾ। ਇਸ ਦੇ ਨਾਲ ਹੀ ਕੁਆਲਿਟੀ ਮੈਨੂਅਲ ਡਿਜੀਟਲ ਗੁਣਵੱਤਾ ਮੈਨੇਜਮੈਂਟ ਪ੍ਰਣਾਲੀ ਤੇ ਪ੍ਰਯੋਗਸ਼ਾਲਾ ਦੀ NBL ਮਾਨਤਾ ਦਿੱਤੀ ਗਈ ਹੈ। ਪੂਰੇ ਭਾਰਤ 'ਚ ਲਗਭਗ 5.38 ਲੱਖ FPS ਚੱਲ ਰਹੇ ਨੇ। ਸਾਂਸਦ ਵਿਧਾਇਕ ਮੈਜਿਸਟ੍ਰੇਟ ਸ਼ੁਭਮ ਵਰਮਾ ਨੇ ਦੰਗੇ, ਸੜਕ ਜਾਮ ਕਰਨ ਅਤੇ ਹੋਰ ਮਾਮਲਿਆਂ 'ਚ ਦੋਸ਼ੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਤੇ ਸਪਾ ਦੇ ਸਾਬਕਾ ਵਿਧਾਇਕ ਅਨੂਪ ਸਾਂਡਾ ਵਿਰੁੱਧ ਜਾਰੀ ਗ੍ਰਿਫਤਾਰੀ ਵਾਰੰਟ ਤੇ ਅਮਲ ਰੋਕਣ ਦੀ ਅਰਜ਼ੀ ਰੱਦ ਕਰ ਦਿੱਤੀ ਹੈ। ਨਾਲ ਹੀ ਉਸ ਨੂੰ 28 ਅਗਸਤ ਤੱਕ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕਰਨ ਦੇ ਹੁਕਮ ਦਿੱਤੇ ਨੇ। ਅਪੀਲ ਹਾਲ ਹੀ 'ਚ ਰੱਦ ਕਰ ਦਿੱਤੀ ਗਈ ਸੀ। ਵਿਸ਼ੇਸ਼ ਸਰਕਾਰੀ ਵਕੀਲ ਵੈਭਵ ਪਾਂਡੇ ਨੇ ਕਿਹਾ ਕਿ ਦੋਵਾਂ ਨੇਤਾਵਾਂ ਨੂੰ ਸੰਸਦ ਮੈਂਬਰ ਵਿਧਾਇਕ ਮੈਜਿਸਟ੍ਰੇਟ ਨੇ ਪਿਛਲੇ ਸਾਲ 3-3 ਮਹੀਨਿਆਂ ਦੀ ਸਜ਼ਾ ਸੁਣਾਈ ਸੀ। ਇਸ ਵਿਰੁੱਧ ਕੀਤੀ ਗਈ ਅਪੀਲ ਨੂੰ ਹਾਲ ਹੀ ਵਿੱਚ MP MLA court ਦੀ ਜੱਜ ਏਕਤਾ ਵਰਮਾ ਨੇ ਰੱਦ ਕਰ ਦਿੱਤਾ ਸੀ। ਨਾਲ ਹੀ ਦੋਸ਼ੀ ਆਗੂਆਂ ਨੂੰ ਸੰਬੰਧਿਤ ਅਦਾਲਤ 'ਚ ਪੇਸ਼ ਹੋਣ ਦੇ ਹੁਕਮ ਦਿੱਤੇ ਗਏ। ਇਸ ਦੇ ਖਿਲਾਫ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਗਈ, ਜਿਸ ਤੇ ਸੁਣਵਾਈ ਚੱਲ ਰਹੀ ਹੈ ਤੇ ਇਸੇ ਦੌਰਾਨ ਅਦਾਲਤ 'ਚ ਪੇਸ਼ ਨਾ ਹੋਣ ਕਾਰਨ ਕੇਸ ਦੀ ਸੁਣਵਾਈ ਕਰ ਰਹੇ MP MLA magistrate ਨੇ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤਾ। ਅੰਮ੍ਰਿਤਸਰ ਦੇ ਲੋਪੋਕੇ ਦੇ ਪਿੰਡ ਮੁੱਦ ਵਿਖੇ ਇੱਕ 34 ਸਾਲਾ ਵਿਅਕਤੀ 13 ਸਾਲ ਦੀ ਲੜਕੀ ਨੂੰ ਲੈ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪੀੜਤ ਲੜਕੀ ਦਾ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ। ਪੀੜਤ ਪਰਿਵਾਰ ਨੇ ਦੱਸਿਆ ਕਿ ਲੋਪੋਕੇ ਦੇ ਪਿੰਡ ਮੁੱਦ ਦੇ ਰਹਿਣ ਵਾਲੇ ਨੇ ਪਿਛਲੇ 11 ਦਿਨਾਂ ਤੋਂ ਉਹਨਾਂ ਦੀ 13 ਸਾਲ ਦੀ ਨਾਬਾਲਿਗ ਲੜਕੀ, ਜੋ ਕਿ 8ਵੀਂ ਕਲਾਸ 'ਚ ਪੜ੍ਹਦੀ ਸੀ, ਉਸ ਨੂੰ ਉਹਨਾਂ ਦੇ ਗੁਆਂਢ 'ਚ ਰਹਿਣ ਵਾਲੇ ਇੱਕ ਨੌਜਵਾਨ ਨੇ ਝੂਠੇ ਲਾਰਿਆਂ ਦੇ ਵਿੱਚ ਘਰੋਂ ਭਜਾ ਕੇ ਲੈ ਗਏ, ਜਿਸ ਦੇ ਚੱਲਦੇ ਉਹਨਾਂ ਨੇ ਇਸ ਦੀ ਸ਼ਿਕਾਇਤ ਥਾਣਾ ਲੋਪੋਕੇ ਵਿਖੇ ਕੀਤੀ ਹੈ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਤੇ ਚਲੋ ਅਸੀਂ
ਉਹਨਾਂ ਦੀ ਕੁੜੀ ਨੂੰ ਘਰੋਂ ਗਿਆ ਅੱਜ 11 ਦਿਨ ਹੋ ਚੱਲੇ ਨੇ, ਪਰ ਉਸ ਦਾ ਕੋਈ ਪਤਾ ਨਹੀਂ ਲੱਗ ਰਿਹਾ। ਪੀੜਤ ਪਰਿਵਾਰ ਨੇ ਦੱਸਿਆ ਕਿ ਨੌਜਵਾਨ ਨੇ ਪਹਿਲਾਂ ਵੀ ਦੋ ਵਿਆਹ ਕਰਵਾਏ ਹੋਏ ਨੇ। ਉੱਥੇ ਪੀੜਤ ਪਰਿਵਾਰ ਦੇ ਨਾਲ ਹੈ ਵਾਲਮੀਕੀ ਸਮਾਜ ਦੇ ਆਗੂ ਨੇ ਦੱਸਿਆ ਕਿ ਗਰੀਬ ਲੋਕਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ, ਉਹ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਨੇ, ਜਿਸ ਦੇ ਚੱਲਦੇ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਹਾਂ ਤੇ ਉਹਨਾਂ ਭਰੋਸਾ ਦਿੱਤਾ ਹੈ ਕਿ ਜਲਦੀ ਹੀ ਕਾਰਵਾਈ ਕੀਤੀ ਜਾਵੇਗੀ।
ਤੇ ਚਲੋ ਅਸੀਂ ਵੀ ਕਰਦੇ ਹਾਂ, ਚਲੋ ਚਲੋ ਕੀ ਸਿੱਟਾ ਨਿਕਲਦਾ ਵਾ, ਜੇ ਨਾ ਨਿਕਲੇਗਾ ਸਾਨੂੰ ਮਜਬੂਰੀ 'ਚ ਫਿਰ ਧਰਨਾ ਜੇ ਪ੍ਰਦਰਸ਼ਨ ਕਰਨਾ ਪਿਆ। ਚਲੋ ਅਸੀਂ ਆਸ ਵੀ ਕਰਦੇ ਹਾਂ, ਚਲੋ ਦੇਖਦੇ ਹਾਂ ਕਿ ਚਲੋ ਕੀ ਸਿੱਟਾ ਨਿਕਲਦਾ ਵਾ, ਜੇ ਨਾ ਨਿਕਲੇਗਾ ਸਾਨੂੰ ਮਜਬੂਰੀ 'ਚ ਫਿਰ ਧਰਨਾ ਜੇ ਪ੍ਰਦਰਸ਼ਨ ਕਰਨਾ ਪਿਆ, ਅਸੀਂ ਉਹ ਵੀ ਕਰਾਂਗੇ।
ਮਹਾਰਾਜ ਜੀ, ਪਰਿਵਾਰ ਵੱਲੋਂ ਕਿਹਾ ਗਿਆ ਉਹਦੇ ਚਾਚਾ ਜੀ ਨਾਲ ਲਗਾਤਾਰ ਸਾਡੀ ਗੱਲ ਹੋਈ ਸੀ, ਉਹ ਕਹਿੰਦੇ ਸੀ 2 ਦਿਨਾਂ ਤੱਕ ਕੁੜੀ ਆ ਜਾਏਗੀ, ਤਾਂ ਲੱਗਦਾ ਨਹੀਂ ਪਰਿਵਾਰ ਵੀ ਉਹਨਾਂ ਦੇ ਵਿੱਚ ਸ਼ਾਮਲ ਹੈ ਉਹਦਾ ਮੁੰਡੇ ਦਾ?
ਸੁਣ 'ਚ ਆਇਆ ਕਿ ਲਾ ਲਓ ਕਿ ਇਹਨਾਂ ਦੇ ਕਹਿਣ 'ਤੇ ਹੀ ਹੈ ਇਹ, ਇਹਦਾ ਪਰਿਵਾਰ ਇਹ ਖੁਦ ਕਹਿ ਰਿਹਾ ਕਿ ਸਾਡੇ ਘਰੇ 4 ਵਜੇ ਆਇਆ ਉਹਨਾਂ ਦਾ ਚਾਚਾ ਜਿਹੜਾ, ਉਹ ਕਹਿੰਦਾ ਇੱਕ ਵਾਰ-ਵਾਰ ਇਹੋ ਗੱਲ ਕਰੀ ਗਿਆ ਕਿ ਮੈਂ ਅੱਜ ਕੋਈ ਨਹੀਂ ਤੁਹਾਡੀ ਜਿਹੜੀ ਬੇਟੀ ਆ ਵਾਪਸ ਕਰਾ ਦਿੰਦਾ ਵਾਂ, ਕੱਲ੍ਹ ਕਰਾ ਦੇਣਾ।
ਹੂੰ।
ਤਕਰੀਬਨ 4-5 ਦਿਨ ਮਤਲਬ ਕਿ ਇਹ ਭੱਜ ਨੱਠ ਕੀਤੀ ਨਾ, ਫਿਰ ਮੈਂ ਕਿ ਆਪਣੇ ਕੋਲ ਆਏ ਆ, ਆਸ਼ਰਮ ਵੱਲੋਂ ਆਏ ਆ।
ਅਸੀਂ ਤਾਂ ਹਮੇਸ਼ਾ ਹੀ ਜੇ ਕਿਸੇ ਵੀ ਗਰੀਬ ਪਰਿਵਾਰ ਨਾਲ ਧੱਕੇਸ਼ਾਹੀ ਹੁੰਦੀ ਹੈ, ਸਾਡਾ ਗਿਆਨ ਆਸ਼ਰਮ ਹਮੇਸ਼ਾ ਹੀ ਗਰੀਬ ਪਰਿਵਾਰ ਦੇ ਨਾਲ ਖੜਦਾ ਤੇ ਖੜਦਾ ਰਹੇਗਾ। ਤੇ ਅਗਰ ਜੇ ਥੋੜ੍ਹੇ ਵਿੰਨੇ ਇੱਕ ਦਿਨ ਦੇ ਵਿੱਚ ਜੇ ਹੁੰਦਾ ਕੋਈ ਹੱਲ, ਜੇ ਨਾ ਹੋਇਆ ਤਾਂ ਜੇ ਧਰਨਾ ਪ੍ਰਦਰਸ਼ਨ ਵੀ ਸਾਨੂੰ ਕਰਨਾ ਪਿਆ ਤੇ ਅਸੀਂ ਕਰਾਂਗੇ ਜ਼ਰੂਰ।
ਪ੍ਰਸ਼ਾਸਨ ਨੂੰ ਕੋਈ ਅਪੀਲ ਜਾਂ ਦਿਨ ਵਾਰ ਦੱਸਿਓ ਵੀ ਇੰਨੇ ਦਿਨਾਂ ਤੱਕ ਕਾਰਵਾਈ ਹੋ ਰਹੀ ਹੈ।
ਸਾਨੂੰ ਤੇ ਜੇ 2-4 ਦਿਨਾਂ ਦਾ ਟਾਈਮ ਦਿੱਤਾ ਹੈ ਕਿ 2-4 ਦਿਨਾਂ ਦੇ ਵਿੱਚ ਜਿਹੜੇ ਦੋਸ਼ੀ ਆ ਗ੍ਰਿਫਤਾਰ ਕੀਤੇ ਜਾਣਗੇ। ਅੱਜ 20 ਤਰੀਕ ਹੋ ਗਈ ਆ, ਦੇਖਦੇ ਹਾਂ 2-4 ਦਿਨ ਜੇ ਇਹਦੇ ਉਧਰ ਨਾ ਹੋਏਗਾ ਤਾਂ ਫਿਰ ਅਸੀਂ ਜੇ ਧਰਨਾ ਪ੍ਰਦਰਸ਼ਨ ਵੀ ਸਾਨੂੰ ਕਰਨਾ ਪਿਆ ਤਾਂ ਅਸੀਂ ਉਹ ਵੀ ਧਰਨਾ ਵੀ ਪ੍ਰਦਰਸ਼ਨ ਕਰਾਂਗੇ।
ਮੁੰਬਈ 'ਚ ਥਾਣੇ ਦੇ ਬਦਲਾਪੁਰ ਦੇ ਇੱਕ ਸਕੂਲ ਵਿੱਚ ਦੋ ਲੜਕੀਆਂ ਦੇ ਜਿਨਸੀ ਸ਼ੋਸ਼ਣ ਦਾ ਮਾਮਲਾ ਜ਼ੋਰ ਫੜਦਾ ਜਾ ਰਿਹਾ ਹੈ ਤੇ ਹੁਣ ਇਸ ਮਾਮਲੇ 'ਚ ਮਹਾਰਾਸ਼ਟਰ ਦੇ ਡਿਪਟੀ ਸੀਐਮ ਦੇਵੇਂਦਰ ਫਡਨਵੀਸ ਦਾ ਬਿਆਨ ਸਾਹਮਣੇ ਆਇਆ। ਉਪ ਮੁੱਖ ਮੰਤਰੀ ਨੇ ਕਿਹਾ ਕਿ ਮਹਾਰਾਸ਼ਟਰ ਸਰਕਾਰ ਨੇ ਇੱਕ ਸੀਨੀਅਰ ਪੁਲਿਸ ਅਧਿਕਾਰੀ ਸਮੇਤ 3 ਪੁਲਿਸ ਅਧਿਕਾਰੀਆਂ ਨੂੰ ਮੁਅੱਤਲ ਕੀਤਾ ਹੈ। ਉਹਨਾਂ ਨੇ ਵੱਡੇ ਵਿਰੋਧ ਪ੍ਰਦਰਸ਼ਨਾਂ ਦਰਮਿਆਨ ਬਦਲਾਪੁਰ ਦੇ ਇੱਕ ਸਕੂਲ ਵਿੱਚ ਦੋ ਲੜਕੀਆਂ ਦੇ ਜਿਨਸੀ ਸ਼ੋਸ਼ਣ ਦੀ ਜਾਂਚ ਵਿੱਚ ਲਾਪਰਵਾਹੀ ਵਰਤਣ ਲਈ 3 ਪੁਲਿਸ ਅਧਿਕਾਰੀਆਂ ਨੂੰ ਮੁਅੱਤਲ ਕਰਨ ਦੇ ਨਿਰਦੇਸ਼ ਦਿੱਤੇ ਨੇ। ਉਪ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਦੇਵੇਂਦਰ ਫਡਨਵੀਸ ਨੇ ਟਵਿੱਟਰ ਤੇ ਪੋਸਟ ਕੀਤਾ ਕਿ ਡਿਊਟੀ 'ਚ ਅਣਗਹਿਲੀ ਲਈ ਬਦਲਾਪੁਰ ਪੁਲਿਸ ਸਟੇਸ਼ਨ ਨਾਲ ਜੁੜੇ ਸੀਨੀਅਰ ਪੁਲਿਸ ਇੰਸਪੈਕਟਰ, ਸਹਾਇਕ ਸਬ ਇੰਸਪੈਕਟਰ ਤੇ ਹੈੱਡ ਕਾਂਸਟੇਬਲ ਨੂੰ ਤੁਰੰਤ ਮੁਅੱਤਲ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਨੇ।
की घटना हुई है वो बहुत ही
ਉਪ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਦੇਵੇਂਦਰ ਫਡਨਵੀਸ ਨੇ ਟਵਿੱਟਰ ਤੇ ਪੋਸਟ ਕੀਤਾ ਹੈ। ਉਹਨਾਂ ਕਿਹਾ ਕਿ ਰਾਜ ਸਰਕਾਰ ਨੇ ਪਹਿਲਾਂ ਹੀ ਦੋ ਵਿਦਿਆਰਥਣਾਂ ਦੇ ਕਥਿਤ ਜਿਨਸੀ ਸ਼ੋਸ਼ਣ ਦੀ ਜਾਂਚ ਲਈ ਵਿਸ਼ੇਸ਼ ਜਾਂਚ ਟੀਮ ਦੇ ਗਠਨ ਦੇ ਆਦੇਸ਼ ਦਿੱਤੇ ਨੇ।
की घटना हुई है वो बहुत ही गंभीर है। वहाँ पर जिस प्रकार से दो बच्चियों के साथ वहाँ के एक सफाई कर्मी ने एक प्रकार से कुकर्म करने का प्रयास किया या कुकर्म किया है, ये बहुत ही गंभीर इस प्रकार की बात है और हम इसकी बहुत ज़्यादा निंदा करते हैं। और राज्य सरकार ने इस मामले में एक एसआईटी का निर्माण किया है। आईजी लेवल की महिला अधिकारी को एसआईटी का प्रमुख बनाया गया है। हमारा ये प्रयास है कि इस मामले की तुरंत जांच होकर और चार्जशीट भी जाए और फास्ट ट्रैक कोर्ट में इसको हम चलाने की कोशिश करेंगे।
ਕਲਕੱਤਾ ਵਿੱਚ ਡਾਕਟਰ ਨਾਲ ਹੋਈ ਰੇਪ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ ਤੇ ਇਨਸਾਫ ਦੀ ਮੰਗ ਨੂੰ ਲੈ ਕੇ ਦੇਸ਼ ਭਰ 'ਚ ਜਿੱਥੇ ਪ੍ਰਦਰਸ਼ਨ ਹੋ ਰਹੇ ਨੇ, ਉੱਥੇ ਹੀ ਬਠਿੰਡਾ ਵਿਖੇ ਇੰਡੀਅਨ ਮੈਡੀਕਲ ਕੌਂਸਲ ਦੀ ਅਗਵਾਈ ਵਿੱਚ ਡਾਕਟਰਾਂ ਵੱਲੋਂ ਓਪੀਡੀ ਸੇਵਾਵਾਂ ਬੰਦ ਕਰਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨ ਨਾਲ ਬੋਲਦੇ ਹੋਏ ਡਾਕਟਰ ਅਰਸ਼ਿਤ ਤੇ ਡਾਕਟਰ ਕਿਰਨ ਨੇ ਕਿਹਾ ਕਿ ਜਦੋਂ ਹਸਪਤਾਲਾਂ 'ਚ ਕੰਮ ਕਰਦੇ ਡਾਕਟਰ ਹੀ ਸੁਰੱਖਿਅਤ ਨਹੀਂ ਹੈ, ਜਿਨ੍ਹਾਂ ਵੱਲੋਂ ਮਨੁੱਖ ਦੀ ਜ਼ਿੰਦਗੀ ਬਚਾਉਣ ਲਈ ਹਰ ਹਿੱਲਾ ਵਸੀਲਾ ਵਰਤਿਆ ਜਾਂਦਾ, ਤਾਂ ਹੋਰ ਕੌਣ ਸੁਰੱਖਿਅਤ ਹੋਏਗਾ। ਉਹਨਾਂ ਕਿਹਾ ਕਿ ਪਹਿਲਾਂ ਕਲਕੱਤਾ ਪੁਲਿਸ ਵੱਲੋਂ ਡਾਕਟਰ ਰੇਪ ਮਾਮਲੇ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਹੁਣ ਦੋਸ਼ੀਆਂ ਨੂੰ ਬਚਾਉਣ ਲਈ ਹੱਥਕੰਡੇ ਅਪਣਾਏ ਜਾ ਰਹੇ ਨੇ, ਜਿਸ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਕਿਹਾ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਨੂੰ ਲੈ ਕੇ ਸੰਘਰਸ਼ ਵਿੱਢਿਆ ਗਿਆ ਤੇ ਜਦੋਂ ਤੱਕ ਦੋਸ਼ੀਆਂ ਖਿਲਾਫ ਸਖਤ ਐਕਸ਼ਨ ਨਹੀਂ ਹੋਵੇਗਾ, ਓਨੇ ਸਮੇਂ ਤੱਕ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ।
ਜੀ, ਮੈਂ ਸਮਾਜ ਸੇਵਿਕਾ ਵੀਨੂ ਗੋਇਲ ਬਠਿੰਡਾ ਤੋਂ। ਔਰ ਬੜੀ ਹੀ ਸ਼ਰਮਨਾਕ ਹਰਕਤ ਜਿਹੜੀ ਕਲਕੱਤਾ ਦੇ ਵਿੱਚ ਵਾਪਰੀ ਗਈ। ਇੱਕ 31 ਸਾਲ ਦੀ ਮਹਿਲਾ ਡਾਕਟਰ, ਕਿਉਂਕਿ ਕਿੰਨੀ ਆਪਣੇ ਸੁਪਨੇ ਸਜਾ ਕੇ ਆਪਣੇ ਮਾਪੇ ਦੇ ਸੁਪਨੇ ਪੂਰਨ ਕਰਨ ਗਈ ਸੀ। ਜਿੱਥੇ ਅਸੀਂ ਕਹਿੰਦੇ ਹਾਂ ਬੇਟੀ ਬਚਾਓ ਬੇਟੀ ਪੜ੍ਹਾਓ, ਬੇਟੀ ਪੜ੍ਹਾ ਵੀ ਦਿੱਤੀ, ਬੇਟੀ ਡਾਕਟਰ ਵੀ ਬਣਾਤੀ, ਲੇਕਿਨ ਬੇਟੀ ਬਚੀ ਨਹੀਂ। ਬਹੁਤ ਸ਼ਰਮਨਾਕ ਗੱਲ ਹੈ। ਔਰ ਇੱਥੇ ਅੱਜ ਤੁਸੀਂ ਦੇਖੋ ਪੰਜਾਬ ਸਟੂਡੈਂਟ ਯੂਨੀਅਨ, ਇਹਨਾਂ ਵਿੱਚ ਪੂਰਾ ਰੋਸ਼ ਹੈ। ਰਜਿੰਦਰ ਸਿੰਘ ਜੋ ਪ੍ਰਧਾਨ ਹੈ ਤੇ ਪਾਇਲ ਅਰੋੜਾ ਜਿਹੜੀ ਕਿ ਸਟੂਡੈਂਟ ਯੂਨੀਅਨ ਦੀ ਇੱਥੋਂ ਦੀ ਰਜਿੰਦਰਾ ਕਾਲਜ ਦੀ ਪ੍ਰਧਾਨ ਹੈ, ਤੇ ਆਪਣੇ ਸਾਥੀਆਂ ਸਮੇਤ ਭਾਰੀ ਰੋਸ਼ ਪ੍ਰਗਟ ਕਰ ਰਹੇ ਨੇ। ਤਾਂ ਮੇਰੀ ਇੱਕੋ ਹੀ ਅਪੀਲ ਹੈ, ਕੋਈ ਵੀ ਸਰਕਾਰ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਬੀਜੇਪੀ ਸਰਕਾਰ ਹੋਵੇ, ਚਾਹੇ ਕੋਈ ਵੀ ਹੋਰ ਸਰਕਾਰ ਹੋਵੇ, ਜੋ ਵੀ ਸਰਕਾਰ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੇਕਿਨ ਮਹਿਲਾ ਕਿੱਥੇ ਆ? ਕਿ ਰਾਜਨੀਤੀ ਹੀ ਸਾਰਾ ਕੁਝ ਹੈ? ਮਹਿਲਾ ਕਿੱਥੇ ਆ? ਮਹਿਲਾ ਕਿੱਥੇ ਸੁਰੱਖਿਅਤ ਹੈ? ਇੱਕ ਸੀਐਮ ਕਲਕੱਤਾ ਦੇ ਵਿੱਚ, ਉਹ ਵੀ ਇੱਕ ਮਹਿਲਾ ਹੈ। ਮੈਨੂੰ ਤਾਂ ਇਹ ਹੈ ਕਿ ਮੈਨੂੰ ਲੱਗਦਾ ਹਫ਼ਤੇ ਤੱਕ ਤਾਂ ਹੋ ਹੀ ਗਿਆ ਹਨਾ, ਤੇ ਹਨਾ 15 ਅਗਸਤ ਦੀ ਗੱਲ ਹੋਈ ਹੈ ਤੇ ਅੱਜ ਦਾ ਇਹ ਦਿਨ ਆਂਦਾ, ਹਜੇ ਤੱਕ ਦੋਸ਼ੀ ਫੜਿਆ ਕਿਉਂ ਨਹੀਂ ਗਿਆ? ਸਾਡੇ ਇੱਕ ਪਾਪ ਕੋਈ ਕਰਦਾ ਸੀ ਨਾ, ਸੀਤਾ ਨਾਲ ਰਾਵਣ ਨੇ ਬੁਰੀ ਕੁਝ ਨਹੀਂ ਕੀਤੀ, ਸਿਰਫ ਇੱਕ ਚੱਕਿਆ ਸੀ ਉਹਨੂੰ, ਸਿਰਫ ਹਰਨ ਕੀਤਾ ਸੀ। ਹਰਨ ਕਰਨ ਦਾ ਹੀ ਐਡੀ ਵੱਡੀ ਸਜ਼ਾ ਦਿੱਤੀ ਹੈ ਸਮਾਜ ਨੇ, ਹਰ ਸਾਲ ਸਾੜਿਆ ਜਾਂਦਾ ਹੈ। ਇੰਨੀ ਵੱਡੀ ਇੱਜ਼ਤ ਹੈ ਇਸ ਭਾਰਤ ਦੇਸ਼ ਦੇ ਅੰਦਰ ਇੱਕ ਮਹਿਲਾ ਦੀ, ਇਸ ਦੁਨੀਆ ਦੇ ਅੰਦਰ, ਫਿਰ ਉਸ ਮਹਿਲਾ ਦੀ ਰਿਸਪੈਕਟ ਕਿੱਥੇ ਗਈ? ਅੱਜ ਹਰ ਰਾਵਣ ਤੋਂ ਵੀ ਵੱਡੇ ਰਾਖਸ਼ ਹੈਗੇ ਜਿਹੜੇ ਇੱਕ ਤਰ੍ਹਾਂ ਮਤਲਬ ਵੀ ਬੁਰਾ ਨਾਸ਼ ਕਰਕੇ, ਸਰਵ ਨਾਸ਼ ਕਰਕੇ ਲੱਗਦਾ, ਇਸ ਤਰ੍ਹਾਂ ਲੱਗਦਾ ਕਿ ਮਾਪਿਆਂ ਨੂੰ ਐਂ ਲੱਗਦਾ ਕਿ ਕੁੜੀਆਂ ਨੂੰ ਬਾਹਰ ਪੜ੍ਹਾਈਏ ਕਿ ਨਾ, ਕੁੜੀ ਨੂੰ ਘਰੋਂ ਬਾਹਰ ਭੇਜੀਏ ਕਿ ਨਾ। ਮਾਨਸਿਕਤਾ ਨੂੰ ਬਦਲਣ ਦੀ ਲੋੜ ਹੈ। ਤੇ ਦੂਜੀ ਗੱਲ, ਜੋ ਵੀ ਸਰਕਾਰਾਂ ਉੱਥੇ ਉਹਨਾਂ ਦੀ, ਜੋ ਵੀ ਪ੍ਰਸ਼ਾਸਨ ਹੈ, ਉਹਨਾਂ ਦੀ ਵੈਸੇ ਵੀ ਨੈਤਿਕਤਾ ਤੌਰ ਤੇ ਪਹਿਲੀ ਜ਼ਿੰਮੇਵਾਰੀ ਬਣਦੀ ਹੈ। ਸਾਡੀ ਇੰਨੀ ਟੈਕਨੋਲੋਜੀ ਆ ਗਈ, ਅਸੀਂ ਕਹਿੰਦੇ ਅਸੀਂ ਫਿੰਗਰਪ੍ਰਿੰਟ ਸਕੈਨ ਕਰ ਲੈਂਦੇ ਹਾਂ, ਸਾਡੇ ਕੋਲ ਵੱਡੀਆਂ ਟੈਕਨੋਲੋਜੀਜ਼ ਆ ਗਈਆਂ, ਫਿਰ ਹਜੇ ਤੱਕ ਮੁਜਰਮ ਕਿਉਂ ਨਹੀਂ ਫੜਿਆ ਗਿਆ? ਇਸ ਲਈ we want justice, we want justice, we want justice. ਤੁਰੰਤ ਫੜਿਆ ਜਾਵੇ, ਤੁਰੰਤ ਉਹਨੂੰ ਫਾਹੇ ਟੰਗਿਆ ਜਾਵੇ, ਤਾਂ ਕਿ ਇਸ ਤਰ੍ਹਾਂ ਦੀ ਸ਼ਰਮਨਾਕ ਹਰਕਤ ਕਰਨ ਤੋਂ ਪਹਿਲਾਂ ਹਰ ਅਪਰਾਧੀ ਸੋਚੇ।
ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਤੇ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਕੁਝ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਆਪਣੀ ਵਰਕਸ਼ਾਪ ਦੇ ਵਿੱਚ ਬੈਠੇ ਇੱਕ ਨੌਜਵਾਨ ਤੇ ਹਮਲਾ ਕੀਤਾ ਗਿਆ। ਹਮਲੇ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ।
ਉਹਦਾ ਮਾਮਲਾ ਹੈਗਾ ਜੀ ਅਜੇ।
ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਦੋਸ਼ੀ ਸ਼ਰੇਆਮ ਸੜਕਾਂ ਤੇ ਘੁੰਮ ਰਹੇ ਨੇ, ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀਆਂ ਦੇ ਰਹੇ ਨੇ। ਉੱਥੇ ਹੀ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਕਿ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਸਰ, 14 ਤਰੀਕ ਨੂੰ ਜਿਹੜੀ ਵਾਰਦਾਤ ਹੋਈ ਆ ਫਤਿਹਗੜ੍ਹ ਚੂੜੀਆਂ ਰੋਡ ਤੇ, ਉਹਦਾ ਕੀ ਮਾਮਲਾ?
ਉਹਦਾ ਮਾਮਲਾ ਹੈਗਾ ਜੀ, ਅਜੇ ਤੋਂ ਇਹ ਮਾਮਲਾ ਸ਼ੱਕੀ ਪਾਇਆ ਜਾਣ ਡਿਆ ਤੇ ਇਹਨਾਂ ਨੂੰ ਡਾਕਟਰ ਕੱਢ ਕੇ ਦਿੱਤਾ ਸੀ ਤੇ ਉਹਦਾ ਰਿਜ਼ਲਟ ਆਉਣਾ ਬਾਕੀ ਆ। ਜੋ ਇਹਨਾਂ MLR ਲਿਆ ਕੇ ਦਿੱਤੀ ਸੀ, ਉਹਦੀ ਰਿਪੋਰਟ ਦਰਜ ਕਰ ਦਿੱਤੀ ਗਈ ਹੈ ਉਹਦੇ ਮੁਤਾਬਕ।
ਤੇ ਸਰ, ਉਹ ਜਿਹੜਾ ਸੀਸੀਟੀਵੀ ਸਾਹਮਣੇ ਆਇਆ?
ਸੀਸੀਟੀਵੀ ਕੈਮਰਾ 'ਚ ਅਜੇ ਉਸੇ ਤੋਂ ਗਾਂਹ ਜਿਹੜਾ ਉਹ ਕੋਈ ਵੀ ਸੁਰਾਗ ਨਹੀਂ ਲੱਗ ਰਿਹਾ। ਜੋ ਵੀ ਸੁਰਾਗ ਇਹਦੇ ਤੱਥ ਸਾਹਮਣੇ ਆਉਣਗੇ, ਬਣਦੀ ਕਾਰਵਾਈ ਕੀਤੀ ਜਾਊ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਆਗਮਨ ਮੌਕੇ ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਦੇ ਭਾਈ ਸਾਹਿਬ ਭਾਈ ਹਰਵਿੰਦਰਪਾਲ ਸਿੰਘ ਲਿਟਲ ਵੀਰ ਜੀ ਤੇ ਭਾਈ ਸੁਰਜੀਤ ਸਿੰਘ ਸਬਰਾ, ਭਾਈ ਅਨੰਤਵੀਰ ਸਿੰਘ ਤੇ ਭਾਈ ਸਰਬਜੀਤ ਸਿੰਘ ਨੇ ਗੁਰਦੁਆਰਾ ਕੌਲਸਰ ਸਾਹਿਬ ਵਿਖੇ ਜੀਵਨ ਜੁਗਤ ਸਮਾਗਮ ਦੌਰਾਨ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ।
ਸ਼ਬਦ ਕੀਰਤਨ ਨਾਮ ਸਿਮਰਨ ਸਤਸੰਗ ਵੱਲੋਂ ਮੈਨੇਜਰ ਸ੍ਰੀ ਦਰਬਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜੇ 35 ਪ੍ਰੋਗਰਾਮਾਂ ਦੀ ਲੜੀ ਸਾਰੇ ਸ਼ਹਿਰ 'ਚ ਚੱਲ ਰਹੀ ਹੈ। ਅੱਜ ਦੇ ਦੀਵਾਨ ਗੁਰਦੁਆਰਾ ਸ੍ਰੀ ਕੋਲਸਰ ਸਾਹਿਬ ਵਿਖੇ ਰੱਖੇ ਗਏ ਸਨ, ਜਿਹਦੇ ਵਿੱਚ ਅਥਾਹ ਸੰਗਤਾਂ ਨੇ ਹਿੱਸਾ ਲਿਆ ਔਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਰੱਜ ਰੱਜ ਕੇ ਸਿਫਤਾਂ ਕੀਤੀਆਂ। ਗੁਰੂ ਗ੍ਰੰਥ ਸਾਹਿਬ ਜੀ ਦੀ ਵਡਿਆਈ ਕਰਦੇ ਹੋਏ ਅੱਜ ਦਾ ਵਿਸ਼ਾ ਸੀ ਵੀ ਉਹਦੇ ਗੁਣ ਗਾਉਣ ਦਾ ਚਾਅ, ਤੇ ਜਿਹਦੇ ਅੰਦਰ ਪਰਮੇਸ਼ਰ ਦੇ ਗੁਣ ਗਾਉਣ ਦਾ ਚਾਅ ਹੁੰਦਾ, ਵਿਰਲੀਆਂ ਰੂਹਾਂ ਹੁੰਦੀਆਂ ਨੇ, ਪਰ ਗੁਰਬਾਣੀ ਕਹਿੰਦੀ ਏ ਫਿਰ ਗੁਰੂ ਉਹਦੇ ਵੱਲ ਹੋ ਜਾਂਦਾ ਹੈ। ਅੱਜ ਇਸ ਵਿਸ਼ੇ ਤੇ ਸਾਰਿਆਂ ਨੇ ਆਨੰਦ ਲਿੱਤਾ ਹੈ। ਮੈਂ ਸਾਰੀ ਸੰਗਤ ਨੂੰ ਆਉਣ ਵਾਲੇ ਦਿਨਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਵਸ ਦੀਆਂ ਵਧਾਈਆਂ ਵੀ ਦੇਨਾ ਵਾਂ ਤੇ ਸੰਗਤ ਨੂੰ ਬੇਨਤੀ ਕਰਦਾ ਵਾਂ ਕਿ 4 ਤਰੀਕ ਦਾ ਦਿਹਾੜਾ ਵੱਧ ਤੋਂ ਵੱਧ ਉਤਸ਼ਾਹ ਦੇ ਨਾਲ ਗੁਰੂ ਦੀ ਬਾਣੀ ਪੜ੍ਹ ਕੇ ਆਪਾਂ ਮਨਾਈਏ ਜੀ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।